ਇਹ ਜਿਹੜਾ ਸਿਕਾ ਮਾਹਲਾ ਬੁਲ ਕਰ ਗਏ ਜਿਹੜੀ ਇੱਕ ਤਰ੍ਹਾਂ ਪ੍ਰੋਸੀਜਰ ਚੋਚੀਸ਼ ਹੁੰਦੀ ਆਈ ਹੈਗੀ ਉਹਨਾਂ ਦੇ ਵਿੱਚ ਕਲਪਰਮਾ ਨੂੰ ਇਲੈਕਟਾਂ ਮੰਨਿਆ ਗਿਆ ਤੇ ਭਾਵੇਂ ਕਾਫੀ ਵਾਰੀ ਮੰਨਦੇ ਕੀ ਹੈ ਖੁਦ ਇਲੈਕਸ਼ਨ ਦੀ ਮਦਦਰੀ ਦੀ ਬਹੁਤ ਕੈਪਟਨ ਰਹੀ ਹੈ ਤਾਂ ਉਹ ਵਰਗੇ ਜਿਹੜੇ ਕਿਤੇ ਕਾਵਾਜ ਜਰਾਏ ਵੀ ਹੈ ਉਹਨਾਂ ਨੂੰ ਤੁਸੀਂ ਇਹ ਸਵਾਲ ਨਾ ਕਰੋ ਮੇਰੇ ਖਿਆਲ ਚ ਸੁਵੀਰ ਬਾਦਨ ਪੁੱਛ ਲਓਗੇ ਕਿ ਤੁਸੀਂ ਤਰਨ ਤਰਨ ਟਿੱਕ ਤਾਂ ਕਿਨੂੰ ਦਿੱਤੀ ਸੀ ਹਨ ਨਹੀਂ ਮੈਂ ਮੈਂ ਤੁਸੀਂ ਮੇਰੀ ਨਹੀਂ ਸਮਝ ਰਿਹਾ ਸਰ ਮੈਂ ਤੁਹਾਡੀ ਸਮਝ ਰਿਹਾ ਹਾਂ ਤੁਸੀਂ ਮੇਰੀ ਗੱਲ ਸਮਝੋ ਜਿਹੜੇ ਗੈਂਗਸਟਰਾਂ ਨੂੰ ਟਿਕਟਾਂ ਦਿੰਦੇ ਆ ਜਿਹੜੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ ਜਿਹੜੇ ਉਹਨਾਂ ਨੂੰ ਇਹ ਇਹ ਕਹਿੰਦੇ ਆ ਜੀ ਸਮ ਤਾਂ ਪਤਾ ਹੀ ਨਹੀਂ ਕਹਿੰਦੇ ਕੌਣ ਪ੍ਰਚਾਰ ਕਰਨ ਆ ਗਿਆ ਉਹਨੂੰ ਤੁਸੀਂ ਕਵਰਿੰਗ ਕੈਂਡੀਡੇਟ ਬਣਾਇਆ ਹੈ ਕਵਰਿੰਗ ਕੈਂਡੀਡੇਟ ਵਾਸਤੇ A ਤੇ B ਨੰਬਰ ਫਾਰਮ ਦੇਣਾ ਪੈਂਦਾ ਜੀ ਟਿਕਟ ਕਹਿੰਦੇ ਉਹਨੂੰ ਵੀ ਤੁਸੀਂ ਆਪ ਹੀ ਟਿਕਟ ਦੇ ਕੇ ਭੁੱਲ ਜਾਂਦੇ ਵੀ ਕੌਣ ਹੈ ਤੋ ਬਿਨਾਂ ਕਿਸੇ ਵੀਜ਼ੇ ਤੋਂ ਆਏ ਹੋਏ ਨੇ ਉਹ ਸਾਡਾ ਕੰਮ ਨਹੀਂ ਅਸੀਂ ਹੋਮ ਮਿਨਿਸਟਰੀ ਨੂੰ ਦੱਸ ਸਕਦੇ ਹਾਂ ਵੀ ਬਾਇਆ ਨੇਪਾਲ ਆਏ ਨੇ ਹੁਣ ਜਿਹੜੇ ਹਰ ਰੋਜ਼ ਤਾਂ ਉਹਨਾਂ ਦੇ ਨਾਲ ਉਹਨੂੰ ਟਿਕਟਾਂ ਦਿੰਦੇ ਨੇ ਤੇ ਨਾਲ ਕਹਿੰਦੇ ਨੇ ਲੈ ਵੀ ਆ ਕੇ ਲੈ ਵੀ ਚੱਕ ਤੇ ਫੱਟੇ ਲਈ ਕਮਾਨ ਹੋ ਗਈ ਤੇ ਫਿਰ ਉਹੀ ਬੰਦੇ ਕਹਿਣ ਕਿ ਗੈਂਗਸਟਰ ਜਿਹੜੇ ਨੇ ਤੇ ਜਦੋਂ ਆਪਣਾ ਥਾਣੇ ਦੇ ਮੂਹਰੇ ਜਿਹੜਾ ਅਬਦੀਤੀ ਦੀ ਇੱਜ਼ਤ ਬਚਾਉਂਦਾ ਥਾਣੇਦਾਰ ਭੁੰਨਿਆ ਸੀ ਤੇ ਹਿੱਕ ਦੇ ਉੱਤੇ ਪੈਰ ਧਰ ਕੇ ਜਿੰਦਾਬਾਦ ਦੇ ਨਾਰੇ ਲਾ ਕੇ ਗਏ ਸੀ ਉਹ ਕੌਣ ਸੀਗੇ ਤੇ ਨਿਸ਼ਾਨ ਸਿੰਘ ਕਿੱਥੋਂ ਆਏ ਸੀ ਕੌਣ ਸੀ ਨਿਸ਼ਾਨ ਤੇ ਨਾਬਾ ਜੇਲ ਬ੍ਰੇਕ ਸਾਡੇ ਜੇਲ ਚੋਂ ਭੱਜੇ ਵੀ ਨਹੀਂ ਸੀ ਉਹਨੇ ਪਹਿਲੀ ਕਹਤਾ ਸੀਗਾ ਨਾ ਪਾਕਿਸਤਾਨ ਦਾ ਹਣਾ ਸੋ ਵੀ ਬਦਲ ਨੇ ਸੋ ਇਹ ਮਤਲਬ ਆਪ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲੈਣ ਅਸੀਂ ਕਿਸੇ ਦੀ ਪੁਸ਼ਤ ਪਨਾਈ ਨਹੀਂ ਕਰਦੇ ਸਾਡੀ ਪਾਰਟੀ ਚ ਕੋਈ ਦਾਗੀ ਬੰਦਾ ਜਾਂ ਕੋਈ ਇਹੋ ਜਿਹਾ ਬੰਦਾ ਜਿਹਦਾ ਕੋਈ ਕਿਤੇ ਨਾ ਦੂਰ ਦਾ ਵੀ ਸੰਬੰਧ ਹੋਵੇ ਅਸੀਂ ਉਹਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਉਂਦੇ ਆ ਜਾਂ ਕੋਈ ਅਸੀਂ ਉਹਨੂੰ ਮੇਨ ਸਟ੍ਰੀਮ ਚ ਕਿਤੇ ਨਾ ਪਹੁੰਚਾਉਂਦੇ ਹਾਂ ਹਾਂਜੀ ਪਾਰਟੀਆਂ ਦਾ ਕੋਈ ਲੇਕਿਨ ਉਹਦੇ ਵਿੱਚ ਕੁਝ ਨੂੰ ਜਿਹੜਾ ਉੱਥੇ ਨਾਲੇ ਪਤਾ ਸਭ ਨੂੰ ਦੇਖੋ ਪੁਲਿਸ ਨੇ ਵਿਧਾਨ ਸਭਾ ਚ ਵੀਡੀਓ ਤਾਂ ਨਹੀਂ ਕਢਾਈ ਨਾ ਕਪਿਲ ਮਿਸ਼ਰਾ ਨੇ ਕੱਢੀ ਹੈ ਵੀਡੀਓ ਮੈਂ ਮੈਂ ਕਿਤੇ ਲੋਕ ਸਭਾ ਚ ਵਿਧਾਨ ਸਭਾ ਚ ਬੋਲਿਆ ਕਿਸੇ ਬੰਦੇ ਨੇ ਉਹਨੂੰ ਟੈਂਪਰ ਕਰਕੇ ਬਾਹਰ ਆਪਣੇ ਸੋਸ਼ਲ ਮੀਡੀਆ ਤੇ ਪਾ ਦਿੱਤੀ ਉਹਦੇ ਕਰਕੇ ਕਿਸੇ ਨੇ ਸ਼ਿਕਾਇਤ ਕਰਤੀ ਤਾਂ ਇਹਦੇ ਵਿੱਚ ਪ੍ਰਿਵਿਲੇਜ ਕਿਵੇਂ ਆਜੂਗੀ ਇਹਦੇ ਵਿੱਚ ਜਦੋਂ ਨਾ ਕਿ ਪੁਲਿਸ ਨੇ ਉੱਥੋਂ ਵੀਡੀਓ ਲੈ ਲਈ ਠੀਕ ਹੈ ਨਾ ਉੱਥੋਂ ਵੀਡੀਓ ਲੈ ਕੇ ਤੇ ਪਰਚਾ ਲੈਂਦੀ ਕਰ ਲਿਆ ਇਹ ਮਤਲਬ ਅਸਲ ਚ ਹੁਣ ਕੀ ਹੈ ਨਾ ਹੁਣ ਉਹ ਡਿਫੈਂਸਿਵ ਮੋਡ ਤੇ ਆ ਗਏ ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਅਪਾ ਤੋਂ ਗਲਤੀ ਹੋਊਗੀ ਤੇ ਗਲਤੀ ਆਪਣੀ ਪੜੀ ਵੀ ਗਈ ਸੋ ਮੈਂ ਇੱਕ ਵਾਰੀ ਫੇਰ ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਕਹਿਣਾ ਕਿ ਧਰਮ ਦੇ ਨਾਂ ਤੇ ਪੰਜਾਬ ਨੂੰ ਜਾਂ ਦੇਸ਼ ਨੂੰ ਭੜਕਾਉਣਾ ਬੰਦ ਕਰੋ ਬੀਜੇਪੀ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਨਾ ਕਿ ਠੀਕ ਹੈ ਤੁਸੀਂ ਧਰਮ ਦੇ ਨਾਂ ਤੇ ਥੋੜਾ ਜਿਹਾ ਚਿਰਤਾ ਕਰ ਲਓਗੇ ਇਧਰ ਉਧਰੋਂ ਕੋਈ ਫੋਰ ਦਾ ਟਾਈਮ ਬੀਂਗ ਪਰ ਜਦੋਂ ਲੋਕਾਂ ਨੂੰ ਸਮਝ ਆ ਜਾਂਦੀ ਹੈ ਉਸ ਤੋਂ ਬਾਅਦ ਲੋਕ ਜਿਹੜੇ ਨੇ ਉਹ ਸੈਕੂਲਰ ਪਾਰਟੀ ਜਾਂ ਲੋਕ ਲੋਕ ਪੱਖੀ ਤੇ ਵਿਕਾਸ ਵਾਲੀਆਂ ਪਾਰਟੀਆਂ ਜਿਹੜੀਆਂ ਉਹਨਾਂ ਨੂੰ ਆ ਪਸੰਦ ਕਰਦੇ ਆ ਕਿਉਂਕਿ ਬਹੁਤ ਕੁਝ ਹੋ ਗਿਆ ਬਹੁਤ 75 80 ਸਾਲ ਦੇ ਨੇੜੇ ਜਿਹੜੇ ਹੋ ਗਏ ਜੀ ਲੋਕ ਹੁਣ ਤਰੱਕੀ ਚਾਹੁੰਦੇ ਨੇ ਕੱਲੇ ਕਾਗਜ਼ਾਂ 'ਚ ਵਿਸ਼ਵ ਗੁਰੂ ਬਣਨ ਦਾ ਕੋਈ ਫਾਇਦਾ ਨਹੀਂ ਠੀਕ ਹੈ ਨਾ ਜੇ ਕੁਝ ਜੇ ਤਰੱਕੀ ਕਰਾਂਗੇ ਦੇਸ਼ ਦੇ ਵਿੱਚ ਕੋਈ ਕਮੀ ਨਹੀਂ ਕੁਦਰਤ ਨੇ ਕੋਈ ਕਿਸੇ ਸਰੋਤਾਂ ਦੀ ਕਮੀ ਨਹੀਂ ਦਿੱਤੀ ਪਰ ਦੇਸ਼ ਹੁਣ ਉਹਦੇ ਮੂਰੇ ਤਾਂ ਬੋਲਦੇ ਨਹੀਂਗੇ 트럼ਪ ਮੂਰੇ ਉਥੇ ਮਾਫ਼ੀ ਮੰਗੇ ਹੁੰਦੇ ਨਹੀਂ ਹੰਦੀ ਉਤਤਾਇ ਕਹਿੰਦੇ ਨੇ ਵੀ ਉਹ ਰੋਜ਼ ਉਹ ਕਹਿੰਦਾ ਤੀਜੇ ਦਿਨ ਕੁਝ ਨਾ ਕੁਝ ਹੋਊ ਉਹਦੇ ਮੂਰੇ ਬੋਲਦੇ ਨਹੀਂ ਹੈ ਇੱਥੇ ਇੱਥੇ ਕਦੇ ਮਮਤਾ ਬੈਨਰਜੀ ਕੋਲੇ ਈਡੀ ਲੈ ਜਾਓ ਕਦੇ ਇੱਥੇ ਐਸਆਈਆਰ ਕਰ ਦੋ ਇੱਥੇ ਵੋਟਾਂ ਕੱਟ ਕੇ ਇਧੀਆਂ ਵੋਟਾਂ ਕੱਟ ਕੇ ਇਧਰ ਨੂੰ ਪਾ ਦਿਓ ਆ ਤਰੀਕੇ ਨੇ ਹੋਰ ਕੀ ਕਰੀਂ